ਲਹਿੰਦੇ ਪੰਜਾਬ ਦੇ ਵਿੱਚ ਵੀ ਪੰਜਾਬੀ ਨੇ, ਉੱਥੇ ਜਾਂਦੇ ਆਉਂਦੇ ਵੀ ਤੁਸੀਂ ਰਹਿੰਦੇ ਹੋ, ਤੇ ਇੱਧਰਲੇ ਪੰਜਾਬ ਤੇ ਲਹਿੰਦੇ ਚੜ੍ਹਦੇ ਪੰਜਾਬ ਤੇ ਲਹਿੰਦੇ ਪੰਜਾਬ 'ਚ ਕੀ ਫਰਕ ਹੈ ਜੀ?
ਵੇਖੋ, ਫਰਕ ਇਹ ਆ ਵੀ ਅਸੀਂ ਬੈਠੇ ਹਾਂ ਸੰਸਕ੍ਰਿਤ ਤੇ ਹਿੰਦੀ ਦੀ ਮੰਜੀ ਥੱਲੇ, ਉਹ ਬੈਠੇ ਨੇ ਫਾਰਸੀ ਦੀ ਮੰਜੀ ਥੱਲੇ।
ਜੀ। ਜੀ।
ਜ਼ਬਾਨ ਦਾ ਤਾਂ ਇੰਨਾ ਫਰਕ ਹੈ ਕਿ ਸਾਡੇ ਵਿੱਚ, ਸਾਡੇ ਆਟੇ 'ਚ ਕਿਰਕ ਰਲੀ ਹੈ ਸੰਸਕ੍ਰਿਤ ਦੀ ਤੇ ਹਿੰਦੀ ਦੀ, ਉਹਨਾਂ ਦੇ ਆਟੇ 'ਚ ਰਲੀ ਹੋਈ ਹੈ ਫਾਰਸੀ ਦੀ ਤੇ ਉਰਦੂ ਦੀ।
ਜੀ। ਜੀ।
ਜਿਵੇਂ ਸਾਨੂੰ ਜੇ ਕੋਈ ਬੰਦਾ ਕੋਟ ਪੈਂਟ ਟਾਈ ਵਾਲਾ ਟੱਕਰ ਜੇ ਤੇ ਅਸੀਂ ਮਿੰਟ ਕਰ ਕੋਸ਼ਿਸ਼ ਕਰਦੇ ਹਾਂ ਕਿ ਅੰਗਰੇਜ਼ੀ 'ਚ ਤਾਂ ਗੱਲ ਕਰੀਏ, ਤੇ ਜਦੋਂ ਸਾਡੀ ਅੰਗਰੇਜ਼ੀ ਮੁੱਕ ਜਾਂਦੀ ਹੈ, ਥੁੱਕ ਜਿਹਾ ਲੰਘਾਉਣ ਲੱਗ ਜਾਂਦੇ, ਫਿਰ ਅਸੀਂ ਹਿੰਦੀ ਸ਼ੁਰੂ ਕਰ ਦਿੰਦੇ ਹਾਂ, ਭਾਵੇਂ ਅਗਲਾ ਵੀ ਪੰਜਾਬੀ ਹੋਵੇ।
ਜੀ। ਹਿੰਦੀ ਬੋਲਣ ਲੱਗ ਜਾਂਦੇ। ਜੀ।
ਇਹੋ ਕੰਮ ਪਾਕਿਸਤਾਨ ਦੇ ਵਿੱਚ ਹੈ ਕਿ ਉੱਥੇ ਲੋਕ ਸਮਝਦੇ ਨੇ ਕਿ ਇਹ ਜਿਹੜੀ ਜ਼ਬਾਨ ਪੰਜਾਬੀ ਹੈ, ਇਹ ਗੰਵਾਰ ਲੋਕਾਂ ਦੀ ਭਾਸ਼ਾ ਹੈ, ਇਹ ਬੋਲ ਕੇ ਬੰਦਾ ਪੜ੍ਹਿਆ ਲਿਖਿਆ ਨਹੀਂ ਲੱਗਦਾ।
ਹਾਂ। ਜੀ। ਅੱਛਾ, ਲਹਿੰਦੇ ਪੰਜਾਬ 'ਚ ਵੀ।
ਉਹਨਾਂ ਨੂੰ ਭਰਮ ਹੈ ਇਹ। ਹੁਣ ਪੰਜਾਬ ਅਸੈਂਬਲੀ ਦੇ ਵਿੱਚ ਪਹਿਲਾਂ ਪੰਜਾਬੀ ਵਿੱਚ ਸਵਾਲ ਕਰਨ ਵਾਸਤੇ ਪ੍ਰਵਾਨਗੀ ਲੈਣੀ ਪੈਂਦੀ ਸੀ।
ਹੂੰ।
ਆਹ ਐਤਕੀ ਇਹਨਾਂ ਨੇ ਪਹਿਲੀ ਵਾਰ ਪਾਸ ਕੀਤਾ ਕਿ ਪੰਜਾਬ ਅਸੈਂਬਲੀ ਪੰਜਾਬੀ 'ਚ ਵੀ ਸਵਾਲ ਕੀਤਾ ਜਾ ਸਕਦਾ। ਇਸੇ ਤਰ੍ਹਾਂ ਦੇ ਨਾਲ ਸਕੂਲ ਸਿੱਖਿਆ ਤੰਤਰ ਦੇ ਵਿੱਚ ਵੀ ਉਹਨਾਂ ਨੇ ਅਜੇ ਪਾਸ ਹੀ ਕੀਤਾ, ਹੁਣ ਲਾਗੂ ਕਦੋਂ ਕਰਦੇ ਨੇ ਪਤਾ ਨਹੀਂ, ਪਰ ਇਹ ਆਪਣੇ ਆਪ 'ਚ ਵੀ ਬੜੀ ਪੋਜ਼ੀਟਿਵ ਗੱਲ ਹੈ ਕਿ ਲੋਕਾਂ ਨੂੰ ਚਾਹੇ 75 77 ਸਾਲ ਬਾਅਦ ਹੀ ਇਹ ਹੱਕ ਮਿਲਿਆ, ਪਰ ਆਪਣੀ ਮਾਂ ਬੋਲੀ ਦੀ ਸਰਦਾਰੀ ਤਾਂ ਖੈਰ ਨਹੀਂ ਇਹਦੇ ਨਾਲ ਕਾਇਮ ਹੋਣੀ ਬਹੁਤੀ ਲੰਮੀ ਚੌੜੀ, ਪਰ ਉਹਦੇ ਵਿੱਚ ਇੱਕ ਹੱਕ ਤਾਂ ਮਿਲਿਆ ਨਾ ਜ਼ਬਾਨ ਨੂੰ ਕਿ ਉਹ ਸਾਡੇ ਬੱਚੇ ਨੂੰ ਉਸ ਜ਼ਬਾਨ 'ਚ ਵੀ ਪੜ੍ਹਾਈ ਦਾ ਇੱਕ ਨਿਜ਼ਾਮ ਮਿਲੇਗਾ।
ਜੀ। ਜੀ। ਹੂੰ। ਜੀ। ਜੀ।
ਸੋ ਪਾਕਿਸਤਾਨ ਦੇ ਵਿੱਚ ਤੇ ਸਾਡੇ ਵਿੱਚ ਅੰਤਰ ਇਹ ਆ, ਫਰਕ ਇਹ ਆ ਕਿ ਅਸੀਂ ਲੋਕ ਜਿਹੜੇ ਆ ਇੱਥੇ ਵਸਣ ਵਾਲੇ ਲੋਕ, ਅਸੀਂ ਮੁਕਾਬਲਤਨ ਜ਼ਿਆਦਾ ਜਿਹਨੂੰ ਕਹਿੰਦੇ ਹੁੰਦੇ ਨੇ ਵਿਕਸਿਤ ਰਾਹਾਂ 'ਤੇ ਤੇਜ਼ ਤੁਰ ਰਹੇ ਹਾਂ।
ਜੀ। ਜੀ।
ਅਜੇ ਉੱਥੇ ਸੁਸਾਇਟੀ ਦੋ ਤਰ੍ਹਾਂ ਦੀ ਸੁਸਾਇਟੀ ਹੈ, ਇੱਕ ਤਾਂ ਬਹੁਤ ਲਿੱਸਿਆਂ ਦੀ ਸੁਸਾਇਟੀ ਹੈ, ਇੱਕ ਬਹੁਤ ਰੱਜਿਆਂ ਦੀ ਸੁਸਾਇਟੀ ਹੈ, ਵੱਡਿਆਂ ਜ਼ਿਮੀਂਦਾਰਾਂ ਦੀ ਸੁਸਾਇਟੀ ਹੈ।
ਜੀ।
ਉਹਨਾਂ ਦੋਵਾਂ ਜਿਹੜਾ ਫਰਕ ਹੈ, ਟਾਈ ਜਿਹੜਾ ਫਾਸਲਾ ਹੈ, ਉਹ ਸਾਡੇ ਵੀ ਇੱਥੇ ਹੌਲੀ ਹੌਲੀ ਵੱਧ ਰਿਹਾ।
ਜੀ।
ਜਿਵੇਂ ਸਾਡੇ ਇੱਥੇ ਮਿਡਲ ਕਲਾਸ, ਮਿਡਲ ਕਲਾਸ ਸਾਡੇ ਹੈਗੀ ਹੈ ਜੇ, ਉੱਥੇ ਮਿਡਲ ਕਲਾਸ ਹੈ ਹੀ ਨਹੀਂ, ਬੜੀ ਥੋੜ੍ਹੀ ਨੌਕਰੀ ਪੇਸ਼ਾ, ਥੋੜ੍ਹੀ ਜਿਹੀ ਲੋਕਾਂ ਦੀ ਗਿਣਤੀ ਹੈ ਜਿਹੜੀ ਮਤਲਬ ਸਾਂਝੇ ਸੁਪਨੇ ਥੱਲੇ ਵੱਲ ਘੱਟ ਵੇਖਦੀ, ਤਾਂਹ ਵੱਲ ਜ਼ਿਆਦਾ ਦੇਖਦੀ ਹੈ।
ਗਰੀਬ ਤਾਂ ਜ਼ਿਆਦਾ ਹੀ ਗਰੀਬ ਆ। ਹਾਂ, ਉੱਥੇ ਮਿਡਲ ਨਹੀਂ। ਜੀ। ਜੀ।
ਸੋ ਇਹ ਜਿਹੜਾ ਇੱਕ ਦੁਫੇੜ ਹੈ ਸਾਡੇ ਮਨਾਂ ਦੇ ਵਿੱਚ, ਉਹ ਇੱਕ ਫਿਕਰਮੰਦੀ ਦਾ ਆਧਾਰ ਵੀ ਹੈ। ਕਈ ਲੋਕ ਕਹਿਣਗੇ ਜੀ ਉਹਨਾਂ ਦੇ ਗੀਤ ਬੜੇ ਮਿੱਠੇ ਨੇ, ਮੈਂ ਕੋਈ ਨਹੀਂ 5 ਸਾਲ 10 ਸਾਲ ਬਾਅਦ ਉਹਨਾਂ ਦੇ ਉਹ ਵੀ ਫਿੱਕੇ ਹੋ ਜਾਣੇ ਆ, ਕਿਉਂਕਿ ਉੱਥੇ ਵੀ ਉਹ ਵਾਇਰਸ ਜਾ ਵੜਿਆ ਜਿਹੜਾ ਸਾਡੇ ਆਇਆ ਹੋਇਆ ਬਹੁਤ ਚਿਰ ਦਾ।
ਜੀ। ਜੀ। ਜੀ।
ਵਿਦੇਸ਼ੀ ਤਰਜ਼ਾਂ, ਵਿਦੇਸ਼ੀ ਸਾਜ਼, ਵਿਦੇਸ਼ੀ ਅੰਦਾਜ਼, ਉਹਨਾਂ ਦੇ ਵੀ ਉਹ ਹੌਲੀ ਹੌਲੀ ਜਿਹੜਾ ਕੱਚ ਘਰੜ ਜਿਹਾ ਮਾਲ ਉੱਥੇ ਵਿਕਣ ਲੱਗ ਗਿਆ ਅਤੇ ਉਹਨਾਂ ਦੇ ਵੀ ਸੋਚ ਸਵਾਦ 'ਚ ਫਰਕ ਹੌਲੀ ਹੌਲੀ ਪੈਣਾ।
ਹਾਂ।
ਹੁਣ ਜਿਹੜੀ ਮੈਲੋਡੀ, ਜਿਹੜੀ ਮਿਠਾਸ ਮਾਫ਼ ਕਰਨਾ, ਪਾਕਿਸਤਾਨ ਦੇ ਕੰਠ ਵਾਲੇ ਜਿਹੜੇ ਗਵੱਈਏ ਨੇ ਉਹਨਾਂ ਦੇ ਕੋਲ ਹੈ। ਉਹਦਾ ਕਾਰਨ ਕੀ ਹੈ ਕਿ ਉਹ ਸਟਰਗਲ ਚੋਂ ਨਿਕਲਦੇ ਨੇ।
ਜੀ।
ਸਾਡੇ ਇੱਥੇ ਸਰਪ੍ਰਸਤੀ ਜਿਹੜੀ ਹੈਗੀ ਉਹਦੀ ਪ੍ਰਾਪਤੀ ਜ਼ਿਆਦਾ ਹੈ।
ਜੀ।
ਸਾਡੀ ਸਰਪ੍ਰਸਤੀ ਸੌਖੀ ਹੈ ਕਿਉਂਕਿ ਸਾਡੇ ਕੋਲ ਐਡਾ ਵੱਡਾ ਨਿਜ਼ਾਮ ਫਿਲਮ ਸੈਕਟਰ ਦਾ, ਪੰਜਾਬੀ ਮਿਊਜ਼ਿਕ ਇੰਡਸਟਰੀ ਕਿੰਨੀ ਅਮੀਰ ਹੋ ਗਈ ਹੈ। ਤੁਸੀਂ ਨੋਟ ਕਰਿਓ ਕਿ ਜਿਹੜਾ ਪਿੰਡ ਦੇ ਵਿੱਚ ਇੱਕ ਤੂੰਬੀ ਨਾਲ ਗਾਉਂਦਾ ਗਵੱਈਆ, ਉਹ ਅਲਗੋਜ਼ੇ ਨਾਲ ਗਾਉਂਦਾ ਗਵੱਈਆ, ਸਾਰੰਗੀ ਨਾਲ ਗਾਉਂਦਾ ਗਵੱਈਆ ਅੱਜ ਵੀ ਕਿਉਂ ਚੰਗਾ ਲੱਗਦਾ ਤੁਹਾਨੂੰ?
ਜੀ, ਜੀ, ਜੀ,
ਕਿਉਂਕਿ ਉਹ ਸਾਜ਼ ਸਾਡੀ ਧਰਤੀ ਦੇ ਸਾਜ਼ ਨੇ, ਸੱਭਿਆਚਾਰ ਦੇ ਸਾਜ਼ ਨੇ।
ਧਰਤੀ ਦੇ ਕਲਚਰ ਜੁੜੇ ਹੋਏ ਆ, ਸਾਡੇ।